ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ PanjAab Talk News ਨਾਲ ਤੇ ਮੈਂ ਹਾਂ ਚਿੰਮੂ ਹਜ਼ਾਰੇਵਾਲਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ ਫਿਰੋਜ਼ਪੁਰ ਦੇ ਇੱਕ ਪਿੰਡ ਦੀਆਂ, ਜਿੱਥੇ ਨਸ਼ਾ ਤਸਕਰ ਦੀ ਹਵੇਲੀ ਤੇ ਸਰਕਾਰ ਤੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮੁਜਰਮ ਨੂੰ ਜਿਹੜੀ ਕਿ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ, ਜਿਸ ਦੀ ਕੋਠੀ ਢਾਈ ਜਾ ਰਹੀ ਹੈ, ਇਹ ਪਹਿਲਾਂ ਤੋਂ ਹੀ ਕਾਫੀ ਸਮੇਂ ਤੋਂ ਸਰਹੱਦ ਪਾਰ ਤੋਂ ਅ, ਜਿਹੜੀ ਨਸ਼ੇ ਦੀ ਤਸਕਰੀ ਕਰਦਾ ਸੀ ਤੇ ਪੰਦਰਾਂ ਸਾਲ ਵਾਸਤੇ ਇਹ ਸਜ਼ਾ ਕੱਟ ਰਿਹਾ ਹੈ। ਹੁਣ ਫਿਰ ਇਸ ਦੀ ਜਿਹੜੀ ਅ, ਸ਼ਮੂਲੀਅਤ ਹੈ ਪਾਈ ਜਾਣ ਕਰਕੇ ਜਿਹੜਾ ਮਕਾਨ ਹੈ, ਘਰ ਹੈ, ਢਾਇਆ ਜਾ ਰਿਹਾ ਹੈ। ਦੇਖੋ ਤੁਸੀਂ ਵੀ ਤਸਵੀਰਾਂ।
ਚਲੋ ਚੱਲੀਏ, ਹੋ ਜਾਓ, ਕਰਾਈਏ। ਚਲੋ ਹੁਣ ਆ ਜਾਓ।
ਨੈਟ ਵੀ ਨਹੀਂ ਚੱਲਦਾ।
ਉਹ ਲੱਗਣਾ।
ਉਹਦਾ ਦਿਓ ਨਾਂ ਨੂੰ ਦਿਓ ਕਾਕਾ ਜਸਵੰਤ। ਉਹ ਫਾਈਲ ਕਿੱਥੇ ਆਪਣੀ?
ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਮੁਤਾਬਕ ਇਹ ਇੱਕ ਨਸ਼ਾ ਤਸਕਰ ਹੈ ਜਿਨ੍ਹਾਂ ਦਾ ਘਰ ਹੈ ਇਹ, ਤੇ ਅਹ, ਉਹਨਾਂ ਦੇ ਤਿੰਨ ਪਰਚੇ ਦਰਜ ਹੈ ਉਹਦੇ ਤੇ, ਤੇ ਉਹਦੇ ਚੋਂ ਇੱਕ ਪਰਚੇ ਦੇ ਵਿੱਚ ਉਹ ਪਿੱਛੇ ਹੀ ਕੈਦ ਕੱਟ ਰਿਹਾ ਸੀ, ਸੱਤ ਸਾਲ ਕੈਦ ਕੱਟੀ ਹੈ। ਉਸ ਤੋਂ ਬਾਅਦ ਇੱਕ ਹੋਰ ਪਰਚੇ ਸਾਨੂੰ ਵਾਂਟਡ ਹੈ, ਤੇ ਇਹ ਪਤਾ ਲੱਗਿਆ ਸੀਗਾ, ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਅਹ, ਜੰਗਲਾਤ ਵਿਭਾਗ ਵੱਲੋਂ ਵੀ ਵੀ ਇਹ ਪ੍ਰੋਟੈਕਟਡ ਲੈਂਡ ਹੈ ਜਿਹੜੀ ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਤੇ ਜੋ ਆ ਤੁਸੀਂ ਦੇਖਦੇ ਆ ਵੀ ਇਹਨੇ ਕਿੰਨਾ ਸੋਲਿਡ ਘਰ ਬਣਾ ਬਣੂ ਕੇ ਜਿਹੜੇ ਨਸ਼ੇ ਦੇ ਪ੍ਰੋਸੀਡਸ ਤੋਂ ਇਹਨੇ ਜਿਹੜੇ ਨਜਾਇਜ਼ ਨਸ਼ਾ ਵੇਚ ਕੇ ਜੋ ਇਹਨੇ ਬਣਾਇਆ, ਤੇ ਉਸ ਦਾ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਇਹ ਕਿੰਨੀ ਖੇਪ ਜਿਹੜੀ ਹੈ ਅਹ, ਭਾਰਤ ਦੀ ਸੀਮਾ ਦੇ ਵਿੱਚ ਲਿਆ ਚੁੱਕਿਆ ਸੀ, ਕਿੰਨੀ ਕੁ ਖੇਪ ਫੜੀ ਜਾ ਚੁੱਕੀ ਹੈ?
ਇਹਦੇ ਕੋਲੋਂ ਪਹਿਲਾਂ ਜਿਹੜਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਇਹਨੂੰ ਸਜ਼ਾ ਸੀ ਹੋਈ ਸੀ, ਉਹਦੇ ਚ ਪੱਚੀ ਕਿਲੋ ਹੈਰੋਇਨ ਸੀਗੀ, ਜਿਹਦੇ ਵਿੱਚ ਇਹ ਪੰਦਰਾਂ ਸਾਲ ਦੀ ਇਹਨੂੰ ਸਜ਼ਾ ਹੋਈ ਵੀ ਹੈ। ਤੇ ਹੁਣ ਉਹ ਸੱਤ ਸਾਲ ਕੱਟ ਕੇ ਇਹਨੂੰ ਮਾਨਯੋਗ ਅਦਾਲਤ ਵੱਲੋਂ ਅ, ਬੇਲ ਮਿਲੀ ਸੀ, ਬਟ ਇਹ ਫੇਰ ਸਾਨੂੰ ਇੱਕ ਕੇਸ ਦੇ ਵਿੱਚ ਵਾਂਟਡ ਹੈ ਤੇ ਹੁਣ ਉਹ ਭਗੌੜਾ ਹੈ।
ਸਰ, ਕੀ ਨਾਮ ਕੀ ਹੈ ਜੀ ਇਹਦਾ?
ਇਹ ਅ, ਇਹ ਹੈਗਾ ਜੀ ਗੁਰਚਰਨ ਸਿੰਘ ਉਰਫ ਚੰਨੀ, ਪੁੱਤਰ ਸੁਰਜੀਤ ਸਿੰਘ, ਵਾਸੀ ਝੁੱਗੇ ਹਜ਼ਾਰਾ ਸਿੰਘ ਵਾਲਾ।
ਸਰ, ਇਹ ਆਪਣੇ ਆਪ 'ਚ ਇੱਕ ਵੱਡੀ ਕਾਰਵਾਈ ਨਹੀਂ ਹੈ ਕਿ ਸਰਹੱਦ ਦੇ ਉੱਪਰ ਜਿਹੜਾ ਨਸ਼ਾ ਤਸਕਰ ਹੈ ਪੰਜਾਬ ਦੇ ਇਲਾਕਿਆਂ 'ਚ ਦੇ ਰਿਹਾ ਸੀਗਾ ਨਸ਼ੇ ਦੀ ਖੇਪ ਨੂੰ? ਕੀ ਵੱਡੀ ਕਾਰਵਾਈ ਮੰਨੀ ਜਾ ਸਕਦੀ ਹੈ ਇਸ ਨੂੰ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਵੀ ਇਹ ਪਹਿਲਾਂ ਵੀ ਪੱਚੀ ਕਿਲੋ ਹੈਰੋਇਨ ਦੇ ਵਿੱਚ ਇਹ ਸਜ਼ਾ ਕੱਟ ਰਿਹਾ ਸੀ ਇਹ ਬੰਦਾ, ਤੇ ਉਸ ਤੋਂ ਬਾਅਦ ਵੀ ਇਸ ਦੇ ਦੋ ਕੇਸ ਹੋਰ ਇਹਦੇ ਤੇ ਰਜਿਸਟਰਡ ਸੀਗੇ, ਤੇ ਇੱਕ ਕੇਸ ਜਿਹੜਾ ਵਿੱਚ ਸਾਨੂੰ ਹਜੇ ਵੀ ਇਹ ਵਾਂਟਡ ਹੈ, ਤੇ ਇਸ ਨੇ ਆਪਣੇ ਜਿਹੜੇ ਨਜਾਇਜ਼ ਧੰਦੇ ਤੋਂ ਜਿਹੜੇ ਪੈਸੇ ਬਣਾਏ ਹੋਏ, ਉਸ ਦਾ ਇਹ ਇਸ ਨੇ ਇਹ ਜਿਹੜਾ ਘਰ ਬਣਾਇਆ ਹੋਇਆ ਸੀ।
ਸਰ, ਅਗਲੇ ਕੋਈ ਹੋਰ ਵੀ ਹੈਗੇ ਆ ਜੀ ਅ, ਜਿਹੜੇ ਹੋਰ ਕ- ਕ- ਕਈ ਘਰਾਂ ਤੇ ਜਿਹੜਾ ਇਸ ਕਾਰਵਾਈ ਹੋ ਸਕਦੀ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਜਿਹੜੀ ਇਹ ਜਿਹੜੇ ਜੋ ਕੋਈ ਵੀ ਨਸ਼ਾ ਤਸਕਰ ਇਹ ਗਲਤ ਹਰਕਤਾਂ ਕਰ ਰਿਹਾ, ਜਿਹੜੇ ਆਪਣੇ ਨਸ਼ੇ ਵੇਚ ਕੇ ਆਪਣੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਿਹਾ, ਅਸੀਂ ਉਸ ਤੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ, ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਤੁਸੀਂ ਨਸ਼ਾ ਤਸਕਰ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈ
ਸਰ, ਅੱਜ ਇੱਕ ਹੀ ਘਰ ਤੇ ਕਾਰਵਾਈ ਕੀਤੀ ਜਾਏਗੀ, ਅਗਲਾ ਵੀ ਕੋਈ ਹੋਰ ਘਰ ਹੈਗਾ ਜੀ?
ਅੱਜ ਇਸੇ ਤੇ ਕਾਰਵਾਈ ਹੈ ਜੀ। ਫਿਰ ਇਸ ਤੋਂ ਬਾਅਦ ਇਹਦੇ ਨਾਲ ਹੀ ਜੇ ਤੁਸੀਂ ਦੇਖਣ ਇਹਨਾਂ ਨੂੰ ਅਹ, ਜਿਹੜੇ ਜੰਗਲਾਤ ਵਿਭਾਗ ਦੀ ਨਾਲ ਲੱਗਦੀ ਇਹਦੀ ਜ਼ਮੀਨ ਵੀ ਹੈ, ਟੋਟਲ ਇੱਕ ਕਿੱਲਾ ਹੈ, ਇੱਕ ਏਕੜ ਹੈ, ਉਹ ਜ਼ਮੀਨ ਵੀ ਜੰਗਲਾਤ ਵਿਭਾਗ ਵੱਲੋਂ ਰੀਕਲੇਮ ਕੀਤੀ ਜਾ ਰਹੀ ਹੈ, ਜਿਹੜੀ ਜਿਹਤੇ ਕਬਜ਼ਾ ਕੀਤਾ ਹੋਇਆ ਸੀ ਇਹਨਾਂ।